ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਜਿਹੜੀ ਕੋਠੀ ਆ ਬਾਰਾਂ ਮਰਲਿਆਂ ਦੇ ਵਿੱਚ ਆਪਾਂ ਦੇਖਾਂਗੇ। ਵੀਡੀਓ ਨੂੰ ਸਕਿਪ ਨਾ ਕਰਿਓ, ਹੋ ਸਕੇ ਤਾਂ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਦੇਖਦੇ ਹਾਂ ਫਿਰ ਆਪਾਂ ਬਾਰਾਂ ਮਰਲਿਆਂ ਦੇ ਵਿੱਚ ਬਣੀ ਹੋਈ ਕੋਠੀ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਬਣੀ ਹੋਈ ਆ, ਅੱਗੇ ਵਿਹੜਾ ਵੀ ਹੈਗਾ ਛੋਟਾ ਜਿਹਾ ਔਰ ਬੈਕ ਸਾਈਡ ਦੇ ਉੱਤੇ ਵੀ ਜਿਹੜੀ ਆ ਜਗ੍ਹਾ ਛੱਡੀ ਹੋਈ ਆ ਔਰ ਗੱਡੀਆਂ ਦੀ ਪਾਰਕਿੰਗ ਵੀ ਦੋ ਤਿੰਨ ਗੱਡੀਆਂ ਜਿਹੜੀਆਂ ਆਰਾਮਦਾਰੀ ਦੇ ਨਾਲ ਜਿਹੜੀਆਂ ਉਹ ਲੱਗ ਸਕਦੀਆਂ। ਸੋ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਐਂਟਰੀ ਗੇਟ ਤੁਸੀਂ ਦੇਖ ਸਕਦੇ ਹੋ ਕਾਫੀ ਖੂਬਸੂਰਤ ਹੈ ਔਰ ਜਿੰਨਾ ਵੀ ਇਸ ਕੋਠੀ ਦਾ ਕੰਮ ਹੋਇਆ ਵੀ ਆ ਬਹੁਤ ਹੀ ਸ਼ਾਨਦਾਰ ਜਿਹੜਾ ਕੰਮ ਆ ਹੋਇਆ ਵੀ ਆ। ਪੌੜੀਆਂ ਤੇ ਜਿਹੜੀ ਆ ਰੇਲਿੰਗ ਆ ਉਹ ਟਾਹਲੀ ਦੀ ਚੜ੍ਹੀ ਹੋਈ ਆ ਔਰ ਸਾਰੀ ਕੋਠੀ ਧਿਆਨ ਨਾਲ ਦੇਖਿਓ, ਬਹੁਤ ਹੀ ਸ਼ਾਨਦਾਰ ਇਸ ਕੋਠੀ ਦਾ ਕੰਮ ਹੋਇਆ ਵੀ ਆ ਔਰ ਘੱਟੋ ਘੱਟ ਦਸ ਗਿਆਰਾਂ ਸਾਲਾਂ ਦੀ ਇਸ ਕੰਮ ਦੀ ਗਰੰਟੀ ਵੀ ਹੈ। ਜੋ ਵੀ ਵੀਰ ਇਹ ਕੋਠੀ ਖਰੀਦੂਗਾ ਔਰ ਜਿੰਨਾ ਵੀ ਕੰਮ ਹੋਇਆ ਉਹ ਦਸ ਗਿਆਰਾਂ ਸਾਲ ਦੀ ਬਈ ਗਰੰਟੀ ਵੀ ਦਿੰਦੇ ਆ। ਪੰਤਾਲੀ ਫੁੱਟ ਫਰੰਟ ਆ ਔਰ ਇਕਾਹਠ ਜਿਹੜੀ ਆ ਬੈਕ ਆ। ਆਪਾਂ ਇਸ ਵੇਲੇ ਡਰਾਇੰਗ ਰੂਮ ਦੇ ਵਿੱਚ ਹੈਗੇ ਆ। ਸੋ ਟੋਟਲੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਹੋਇਆ ਵੀ ਆ ਔਰ ਸਾਰੀ ਕੋਠੀ ਜਿਹੜੀ ਆ ਖੁੱਲ੍ਹੀ ਡੁੱਲੀ ਔਰ ਹਵਾਦਾਰ ਆ, ਰੋਸ਼ਨੀਦਾਰ ਆ। ਡਾਊਨ ਸੀਲਿੰਗ ਤੁਸੀਂ ਦੇਖ ਸਕਦੇ ਹੋ ਕਲਾਸਿਕ ਹੋਈ ਵੀ ਆ, ਵਾਲਪੇਪਰ ਵੀ ਜਿਹੜਾ ਇੰਪੋਰਟਡ ਆ ਉਹ ਲੱਗਿਆ ਹੋਇਆ। ਸੋ ਬਹੁਤ ਹੀ ਸੋਹਣੇ ਏਰੀਆ ਦੇ ਵਿੱਚ ਮੋਗਾ ਸ਼ਹਿਰ ਆ। ਔਰ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਪਚਾਨਵੇਂ ਲੱਖ ਰੁਪਈਆ ਡਿਮਾਂਡ ਮਾਲਕ ਨੇ ਰੱਖੀ ਆ, ਬਾਕੀ ਮੌਕੇ ਤੇ ਜਿਹੜੀ ਆ ਉਹ ਛੂਟ ਹੋ ਜਾਊਗੀ। ਸੋ ਸਾਹਮਣੇ ਦੋ ਬੈੱਡਰੂਮ ਆ ਜਿਹੜੇ ਉਹ ਬਣੇ ਹੋਏ ਆ, ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਬੈੱਡਰੂਮ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪੂਜਾ ਰੂਮ ਬਣਿਆ ਹੋਇਆ ਔਰ ਇੱਧਰਲੀ ਸਾਈਡ ਜਿਹੜੀ ਆ ਵੈਂਟੀਲੇਸ਼ਨ ਵਾਸਤੇ ਜਿਹੜੀ ਆ ਜਗ੍ਹਾ ਉਹ ਛੱਡੀ ਹੋਈ ਆ। ਬਾਰਾਂ ਮਰਲਿਆਂ ਦੇ ਵਿੱਚ ਇਹ ਕੋਠੀ ਆ ਔਰ ਬਹੁਤ ਹੀ ਸ਼ਾਨਦਾਰ ਜਿਹੜੀ ਆ ਬਣੀ ਹੋਈ ਹੈ। ਇਸ ਕੋਠੀ ਦੇ ਵਿੱਚ ਚਿਮਨੀ ਬਾਈ ਹੋਰੀ ਲਾ ਕੇ ਦੇਣਗੇ, ਪਰਦੇ ਲਾ ਕੇ ਦੇਣਗੇ, ਉੱਪਰ ਫਰਸ਼ ਦੀ ਜਿਹੜੀ ਆ ਟਾਇਲ ਉਹ ਲਾ ਕੇ ਦੇਣਗੇ। ਹਜੇ ਵੀ ਇਸ ਕੋਠੀ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ, ਪੂਰਾ ਕੰਮ ਜਿਹੜਾ ਇਸ ਕੋਠੀ ਦਾ ਹਜੇ ਨਹੀਂ ਹੋਇਆ, ਮਿਸਤਰੀ ਲੱਗੇ ਹੋਏ ਆ। ਔਰ ਪਚਾਨਵੇਂ ਲੱਖ ਰੁਪਈਆ ਡਿਮਾਂਡ ਆ ਇਸ ਕੋਠੀ ਦੀ। ਸੋ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਇਹ ਕੋਠੀ ਜਿਹੜੀ ਆ ਰੈਨੋਵੇਸ਼ਨ ਹੋਈ ਵੀ ਆ, ਬਿਲਡਿੰਗ ਜਿਹੜੀ ਆ ਉਹ ਅਠਾਰਾਂ ਸਾਲ ਪੁਰਾਣੀ ਹੈ, ਪਰ ਇਮਾਰਤ ਜਿਹੜੀ ਆ ਬਹੁਤ ਹੀ ਸ਼ਾਨਦਾਰ ਆ। ਸਾਰੀ ਚਿਣਾਈ ਜਿਹੜੀ ਆ ਕਰੇ ਨਾਲ ਹੋਈ ਵੀ ਆ ਔਰ ਕੋਈ ਵੀ ਕੰਧ ਕੌਲਾ ਤੁਸੀਂ ਢਾਹ ਕੇ ਦੇਖ ਸਕਦੇ ਹੋ, ਇੰਨਾ ਮਜ਼ਬੂਤ ਆ।
ਔਰ ਜੇਕਰ ਇਹਦੇ ਫੇਸਿੰਗ ਦੀ ਗੱਲ ਕਰੀਏ, ਦਿਸ਼ਾ ਦੀ ਗੱਲ ਕਰੀਏ, ਤਾਂ ਪੱਛਮ ਇਹਦੀ ਦਿਸ਼ਾ ਹੈਗੀ ਹੈ ਇਸ ਕੋਠੀ ਦੀ। ਔਰ ਸਾਰੇ ਜਿਹੜੀ ਹੈ ਟੈਬਸ ਜਿਹੜੀਆਂ ਲੱਗੀਆਂ ਹੋਈਆਂ ਜਾਂ ਵਾਸ਼ ਬੇਸਿਨ ਆ, ਤਾਂ ਉਹ ਵੀ ਜੈਕਵਾਰ ਦੇ ਜਿਹੜੇ ਆ ਉਹ ਲੱਗੇ ਹੋਏ ਆ। ਸੋ ਮੋਗਾ ਸ਼ਹਿਰ ਦੇ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਤੁਹਾਡੇ ਵਾਸਤੇ ਜਿਹੜੀ ਆ ਕੋਠੀ ਆਪਾਂ ਲੈ ਕੇ ਆਏ ਆ। ਸੋ ਆਪਾਂ ਇਸ ਵੇਲੇ ਹੈਗੇ ਆ ਜੀ ਇਸ ਕੋਠੀ ਦੀ ਕਿਚਨ ਦੇ ਵਿੱਚ, ਰਸੋਈ ਦੇ ਵਿੱਚ, ਔਰ ਬਹੁਤ ਹੀ ਵਧੀਆ ਜਿਹੜਾ ਰਸੋਈ ਦੀ ਅਸੈਸਰੀ ਜਿਹੜੀ ਆ ਉਹ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜੇ ਆ ਕਬਰਡ ਉਹ ਬਣੇ ਹੋਏ ਆ। ਪੰਤਾਲੀ ਫਰੰਟ ਆ, ਇਕਾਹਠ ਜਿਹੜੀ ਆ ਬੈਕ ਆ ਔਰ ਪਚਾਨਵੇਂ ਲੱਖ ਇਸ ਕੋਠੀ ਦੀ ਡਿਮਾਂਡ ਆ। ਟੋਟਲੀ ਕੰਮ ਆ ਜਿਹੜਾ ਉਹ ਸਾਰਾ ਨਵਾਂ ਹੋਇਆ ਵੀ ਆ, ਕੋਈ ਵੀ ਕੰਮ ਇਸ ਕੋਠੀ ਦਾ ਪੁਰਾਣਾ ਨਹੀਂ ਹੋਇਆ। ਬਿਲਡਿੰਗ ਜਿਹੜੀ ਆ ਉਹ ਜ਼ਰੂਰ ਪੁਰਾਣੀ ਆ, ਪਰ ਟੋਟਲੀ ਕੰਮ ਫਰਸ਼ ਤੋਂ ਲੈ ਕੇ ਡਾਊਨ ਸੀਲਿੰਗ, ਡੋਰ ਵਿੰਡੋ, ਇਹ ਸਭ ਜਿਹੜਾ ਨਵਾਂ ਕੰਮ ਆ ਜਿਹੜਾ ਹੋਇਆ ਵੀ ਹੈ, ਤੁਸੀਂ ਦੇਖ ਸਕਦੇ ਹੋ।
तो वो जवाब देते हैं, अरे मेरे बाप की गाड़ी है, बताऊं मुझे अभी तू मुझे बताएगी क्या करना है। अगर मुझे फोन पे बात करनी है ना मैं बाप की गाड़ी में करूँ।
ਸੋ ਦੋਨਾਂ ਕਮਰਿਆਂ ਦੇ ਨਾਲ ਜਿਹੜੇ ਆ ਵਾਸ਼ਰੂਮ ਅਟੈਚ ਆ
और आपने गाड़ी उठाई है तो आपको मुझे घर पे छोड़ना पड़ेगा।
ਔਰ ਕਮਰੇ ਵੀ ਕਾਫੀ ਜਿਹੜੇ ਆ ਖੁੱਲ੍ਹੇ ਡੁੱਲੇ ਕਮਰੇ ਆ। ਬੈਕ ਸਾਈਡ ਦੇ ਉੱਤੇ ਵੀ ਕਾਫੀ ਸਪੇਸ ਜਿਹੜੀ ਆ ਉਹ ਛੱਡੀ ਹੋਈ ਆ ਔਰ ਇੱਕ ਲੋਬੀ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਚੜ੍ਹਦੀਆਂ ਔਰ ਇੱਕ ਪੌੜੀਆਂ ਜਿਹੜੀਆਂ ਬੈਕ ਸਾਈਡ ਤੇ ਆ ਚੜ੍ਹਦੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਇਹ ਨਾਲ ਡਰੈਸਿੰਗ ਜਿਹੜਾ ਉਹ ਦਿੱਤਾ ਹੋਇਆ।
करते जैसे तैसे उसको बोला प्लीज स्टॉप this car. मैं जैसे ही वहां से उठ गई वो बंदा
ਪਚਾਨਵੇਂ ਲੱਖ ਡਿਮਾਂਡ ਦੇ ਨਾਲ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ। ਮੋਗਾ ਸ਼ਹਿਰ
लगा कि कैब दूसरी बुक करूं और इस
ਦਸਾਂਝ ਰੋਡ ਤੇ ਇਹ ਕੋਠੀ ਆ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਤੁਸੀਂ ਦਿੱਤੇ ਹੋਏ ਨੰਬਰ ਤੇ ਜਿਹੜਾ ਕੰਟੈਕਟ ਆ ਉਹ ਕਰ ਸਕਦੇ ਹੋ।
हरास किया है, अगर ये मेरे घर आ गया तो
ਸੋ ਇੱਕ ਬੈਕ ਸਾਈਡ ਦੇ ਉੱਤੇ ਜਿਹੜੀਆਂ ਆਪਾਂ ਗੱਲ ਕਰਦੇ ਸੀ ਪੌੜੀਆਂ ਦਿੱਤੀਆਂ ਹੋਈਆਂ, ਜੇ ਉੱਪਰਲਾ ਪੋਰਸ਼ਨ ਤੁਸੀਂ ਰੈਂਟ ਤੇ ਦੇਣਾ ਤਾਂ ਅੰਦਰ ਦੀ ਕੋਈ ਇੰਟਰਫੇਅਰਿੰਗ ਨਹੀਂ।
पहली बार हिम्मत करके सौ नंबर पे कॉल
ਤੇ ਆਜੋ ਫਿਰ ਇੱਕ ਝਾਤ ਜਿਹੜੀ ਆ ਮਾਰਦੇ ਆ ਆਪਾਂ ਫਸਟ ਫਲੋਰ ਤੇ।
और वहां पे जाके भी मेरी लाइफ।
ਸੋ ਬਾਰਾਂ ਮਰਲਿਆਂ ਦੇ ਵਿੱਚ ਕੋਠੀ ਆਪਾਂ ਇਸ ਵੇਲੇ ਦੇਖ ਰਹੇ ਹਾਂ, ਜਿਹਦਾ ਪੰਤਾਲੀ ਫੁੱਟ ਫਰੰਟ ਆ, ਇਕਾਹਠ ਬੈਕ ਆ। ਦਸਾਂਝ ਰੋਡ ਦੇ ਉੱਤੇ ਇਹ ਕੋਠੀ ਹੈਗੀ ਆ। ਸੋ ਉੱਪਰ ਜਿਹੜੀ ਆ ਟਾਇਲ ਹਜੇ ਲੱਗਣ ਵਾਲੀ ਆ ਔਰ ਪਚਾਨਵੇਂ ਲੱਖ ਰੁਪਈਆ ਡਿਮਾਂਡ ਹੈਗੀ ਆ ਔਰ ਬਾਈ ਹੋਰੀ ਜਿਹੜੀ ਆ ਟਾਇਲ ਆ ਉੱਪਰ ਉਹ ਲਾ ਕੇ ਦੇਣਗੇ। ਪੱਛਮ ਦਿਸ਼ਾ ਇਹਦੀ, ਸ਼ਿਵ ਦੇ ਵੱਲ ਮੂੰਹ ਆ ਕੋਠੀ ਦਾ ਔਰ ਸਾਰੀ ਕੋਠੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਹੈ। ਔਰ ਉੱਪਰਲੇ ਆਪਾਂ ਬੈੱਡਰੂਮ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਉੱਪਰ ਜਿਹੜੀ ਹੈ ਇਹ ਕਿਚਨ ਆ ਇਹ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਔਰ ਉੱਪਰਲਾ ਜਿਹੜਾ ਬੈੱਡਰੂਮ ਵੀ ਆ ਉਹ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਬਣਿਆ ਹੋਇਆ ਔਰ ਸਾਹਮਣੇ ਨਾਲ ਵਾਸ਼ਰੂਮ ਅਟੈਚ ਆ।
ਆਪਾਂ ਲਾ ਲੈਂਦੇ।
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਆਪਾਂ ਤੁਹਾਡੇ ਵਾਸਤੇ ਕੋਠੀਆਂ ਜਿਹੜੀਆਂ ਉਹ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਆਪਣਾ ਸਹਿਯੋਗ ਇਸੇ ਤਰ੍ਹਾਂ ਹੀ ਬਣਾਈ ਰੱਖਿਓ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸ਼ੁਕਰੀਆ।